ਚੱਲਾਂ ਸਕੂਲ ਅੱਜ? LKG ਦਾ ਅੱਜ ਫਸਟ ਡੇ ਅੱਜ ਤੇਰਾ ਫਿਰ। ਨਰਸਰੀ ਚੋਂ ਫਿਰ ਫਸਟ ਆਇਆ ਕਿ ਸੈਕਿੰਡ? ਬੋਲ ਦੇ। ਮੈਡਲ ਮਿਲਿਆ ਸੀ?
ਸੈਕਿੰਡ।
ਮੈਡਲ ਕਿੰਨੇ ਹੋ ਗਏ ਹਰਵੀਰ ਕੋਲ?
ਕਿੰਨੇ ਮੈਡਲ ਦੱਸ ਦੇ ਪਹਿਲਾਂ।
ਹਰਵੀਰ?
ਕਿੰਨੇ ਮੈਡਲ?
ਕਿੰਨੇ ਮੈਡਲ ਹੋ ਗਏ? ਬੁੱਗਾ ਤੇ ਤਾਂ ਕਰੋ। ਹਰਵੀਰ ਸਿੰਘ ਜੀ।
ਪਾਪਾ ਵੱਲ।
ਛੇਤੀ ਛੁੱਟੀ ਹੋ ਜਾਣੀ ਅੱਜ।
ਮੈਂ ਤੈਨੂੰ ਲੈਣ ਆਊਂਗੀ ਸਕੂਲ ਅੱਜ, ਠੀਕ ਆ?
ਅੱਜ ਛੇਤੀ ਛੁੱਟੀ ਹੋ ਜਾਣੀ ਹਰਵੀਰ ਨੂੰ। ਅੱਜ ਮੰਮਾ ਤੇ ਪਾਪਾ ਸਕੂਲ ਆਉਣਗੇ ਤੇਰੇ ਤੇ ਤੈਨੂੰ ਲੈ ਕੇ ਆਉਣਗੇ। ਨਾਲੇ ਉੱਥੇ ਨਾ ਗੁਰਦੁਆਰੇ ਲਾਗੇ ਲੰਗਰ ਲੱਗਾ ਏ, ਲੰਗਰ ਖਾ ਕੇ ਆਵਾਂਗੇ। ਜਾਣਾ ਈ ਓ? ਰਾਤੀ ਕਹਿਣ ਡਿਆ ਸੀ ਨਾ ਜਾਣਾ। ਜਾਣਾ ਵਾ?
ਬਾਬੇ ਮੰਝ ਲੰਗਰ ਲੱਗਾ ਈ।
ਇੱਧਰ ਨੂੰ ਬੁੱਗਾ ਕਰਕੇ ਪਾਪਾ ਨੂੰ। ਜਾਣਾ ਵਾ? ਲੰਗਰ ਖਾਣ ਜਾਣਾ ਵਾ? ਸੇਵਾ ਕਰਨੀ ਲੰਗਰ ਵਿੱਚ? ਕਰਨੀ ਆ? ਚੱਲ ਠੀਕ ਆ, ਫੇਰ ਚੱਲਦੇ ਆ, ਹੈਂ। ਤੂੰ ਸਕੂਲੋਂ ਹੋ ਆ, ਅਸੀਂ ਵੀ ਤੇਰੇ ਮਗਰੇ ਆਉਨੇ ਸਕੂਲ ਤੇਰੇ, ਠੀਕ ਆ?
ਅਸੀਂ ਤੇਰੇ ਸਕੂਲੇ ਜਾਣਾ ਵਾ, ਫੀਸ ਤਾਰਨ ਆਉਣਾ ਤੇਰੀ।
ਰੋਈਦਾ ਥੋੜ੍ਹੀ ਆ।
ਫੇਰ ਤੈਨੂੰ ਨਾਲ ਹੀ ਲੈ ਆਵਾਂਗੇ।
ਆਪਾਂ ਤੇਰੇ ਮਗਰੇ ਆ ਜਾਣਾ ਬਸ। ਤੇਰੀ ਗੱਡੀ ਚੱਲੀ ਆ, ਗੱਡੀ 'ਚ ਬੈਠ ਕੇ ਤੂੰ ਚੱਲ, ਤੇਰੇ ਮਗਰੇ ਅਸੀਂ ਆਣਾ ਮੋਪੜ ਤੇ। ਠੀਕ ਆ? ਰੋਈਦਾ ਥੋੜ੍ਹੀ ਆ, ਰੋਈਦਾ ਨਹੀਂ ਆ, ਹੱਸ ਕੇ ਜਾਈਦਾ ਵਾ। ਅੱਜ ਤੇਰਾ ਫਸਟ ਡੇ ਆ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome back to our new vlog. ਉਮੀਦ ਕਰਦੇ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਅੱਜ ਦਾ ਦਿਨ ਦੀ ਸ਼ੁਰੂਆਤ ਜਿਹੜੀ ਆ, ਆਪਾਂ ਲੱਗੇ ਆ ਹਰਵੀਰ ਦੇ ਸਕੂਲ ਤੋਂ ਕਰਨ, ਕਿਉਂਕਿ ਅੱਜ ਉਹਦੀ ਐਡਮਿਸ਼ਨ ਹੋਣ ਲੱਗੀ ਆ। LKG class 'ਚ ਹੋ ਗਿਆ ਹਰਵੀਰ। ਸੋ ਆਹ ਵੇਖੋ ਹਰਵੀਰ ਦੇ ਪਖੰਡ। ਸਤਿ ਸ਼੍ਰੀ ਅਕਾਲ ਤੇ ਬੁਲਾ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਆਹ ਵੇਖੋ ਪਖੰਡ ਹਰਵੀਰ ਦੇ।
ਚਸ਼ਮਾ ਵਿਖਾਓ ਹਰਵੀਰ ਦਾ।
ਹਰਵੀਰ ਦਾ ਚਸ਼ਮਾ। ਵੀਰ ਦੇ ਵੇਖੋ ਚਸ਼ਮੇ। ਹਰਵੀਰ ਸਕੂਲ ਦੇ ਨਾਂ ਤੋਂ ਇੰਨਾ ਕੁ ਰੋਣ ਡਿਆ ਸੀ ਨਾ ਸਵੇਰੇ, ਜਦੋਂ ਲੰਘ ਗਈ ਗੱਡੀ, ਛੁੱਟੀ ਹੋ ਗਈ। ਤੇ ਹੁਣ ਵੇਖੋ ਉਹਦਾ ਚਾਅ, ਹੁਣ ਤੇ ਮਾਰ ਲੁੱਡੀਆਂ ਪਾਉਣ ਡਿਆ ਕਿ ਛੁੱਟੀ ਹੋ ਗਈ ਹੈ ਮੇਰੀ। ਚਲੋ ਕੋਈ ਗੱਲ ਨਹੀਂ, ਛੁੱਟੀ ਹੋ ਗਈ, ਕੱਲ੍ਹ ਤੋਂ ਸਟਾਰਟ ਰੈਗੂਲਰ ਹੋਏਗਾ ਸਕੂਲ। ਅੱਜ ਤੇ ਪਹਿਲਾ ਦਿਨ ਹੀ, ਮੈਨੂੰ ਵੀ ਨਹੀਂ ਪਤਾ ਲੱਗਾ ਕਿ ਵੀ ਕਿਹੜੇ ਵੇਲੇ ਗੱਡੀ ਲੰਘ ਗਈ। ਤੇ ਆਪਾਂ ਹੁਣ ਚੱਲਦੇ ਹਾਂ ਹਰਵੀਰ ਦੇ ਸਕੂਲ ਤੇ ਉਹਦੀ ਐਡਮਿਸ਼ਨ ਕਰਾਉਂਦੇ ਆ। ਚਲੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤਾਂ ਤੂੰ ਬੁਲਾਈ ਨਹੀਂ, ਹੱਥ ਜੋੜ ਕੇ ਸਤਿ ਸ਼੍ਰੀ ਅਕਾਲ।
ਹੱਥ ਜੋੜ ਕੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
Good morning.
ਹੈਂ?
Good morning everybody.
Harveer ਕਿੱਥੇ ਚੱਲਿਆ, ਦੱਸ ਪਹਿਲਾਂ। ਹਰਵੀਰ, ਆ ਚੱਲੇ ਆਪਾਂ ਤੇਰੇ ਸਕੂਲ। ਕੱਢ ਲੈ ਜਿੰਨੇ ਕੁ ਦੰਦ ਕੱਢਣੇ ਆ। ਕੱਲ੍ਹ ਤੋਂ ਰੈਗੂਲਰ।
ਸਕੂਲ ਛੱਡ ਆਉਣਾ ਕਿ ਲੈ ਆਉਣਾ ਇਹਨੂੰ ਨਾਲ?
ਸਕੂਲੇ ਛੱਡ ਕੇ ਆਉਣਾ ਇਹਨੂੰ।
ਚੱਲ ਨਹੀਂ।
ਆ ਵੇਖ ਲੈ, ਜਾਣ ਦੇ ਨਾਂ ਤੇ ਕਿੱਦਾਂ ਰੋਣਾ ਸ਼ੁਰੂ ਕਰ ਛੱਡਿਆ।
ਤੂੰ ਕਿਹੜੀ ਯੂਨੀਫਾਰਮ ਪਾਈ?
ਆਹ ਜੇ ਸਾਡਾ ਸ਼ਹਿਰ ਸ਼੍ਰੀ ਹਰਗੋਬਿੰਦਪੁਰ। ਹਾਂ, ਹੋਲੀਆਂ ਦੇ ਲੰਗਰ ਚੱਲਣ ਡਏ ਆ ਤੇ ਸਾਡੇ ਸ਼ਹਿਰ 'ਚ ਵੀ ਲੰਗਰ ਲੱਗਦਾ ਤੇ ਲੰਗਰ ਲੱਗਾ ਜੀ, ਚਾਨਣੀ ਲੱਗੀ ਹੈ। ਸਵੇਰੇ ਸਵੇਰੇ ਦਾ ਟਾਈਮ ਆ ਤੇ ਅਜੇ ਰੌਣਕ ਘੱਟ ਲੱਗੀ ਸ਼ਹਿਰ 'ਚ, ਨਹੀਂ ਤੇ ਸਾਰਾ ਦਿਨ ਬੜੀ ਰੌਣਕ ਹੁੰਦੀ ਆ ਸਾਡੇ। ਆਹ ਹੋਲਾ ਮਹੱਲਾ ਆਉਣ ਵਾਲਾ ਵਾ ਤੇ ਥਾਂ ਥਾਂ ਤੇ ਲੰਗਰ ਲੱਗੇ ਆ ਤੇ ਝੰਡੇ ਝੁੰਡੇ ਵੀ ਵਾਹਵਾ ਲੱਗੇ ਆ। ਲੋਕੀ ਝੰਡੀਆਂ ਲੈ ਕੇ ਗੱਡੀਆਂ ਗਾੜੀ, ਮੋਟਰਸਾਈਕਲਾਂ ਗਾੜੀ ਲਾ ਕੇ ਤੇ ਅਨੰਦਪੁਰ ਸਾਹਿਬ ਨੂੰ ਜਾਂਦੇ ਆ। ਸਾਡੇ ਵੀ ਇੱਥੇ ਬਹੁਤ ਰੌਣਕ ਹੁੰਦੀ ਹੈ ਗੁਰਦਾਸਪੁਰ ਏਰੀਆ ਦੇ ਵਿੱਚ। ਆਹ ਹੈ ਸਾਡਾ ਲਾਈਟਾਂ ਵਾਲਾ ਚੌਂਕ। ਆਹ ਵੇਖੋ ਜੀ ਸੰਗਤੋ, ਆਹ ਵੇਖੋ ਕਿੱਦਾਂ ਝੰਡੇ ਲੱਗੇ ਆ। ਆਹ ਸੰਗਤਾਂ ਜਿਹੜੀਆਂ ਅਨੰਦਪੁਰ ਸਾਹਿਬ ਨੂੰ ਜਾਣ ਡੀਆਂ। ਇਹ ਜਿਹੜਾ ਰਸਤਾ ਸਿੱਧਾ ਅਨੰਦਪੁਰ ਸਾਹਿਬ ਨੂੰ ਜਾਂਦਾ ਸੀ, ਹਨਾ। ਹਾਂ, ਕੀ ਕਹਿਣ ਡਿਆ ਹਰਵੀਰ? ਕੀ ਕਹਿਣ ਡਿਆ? ਅੱਛਾ, ਇੱਕ ਆਹ ਵੀ ਲੱਗਾ ਲੰਗਰ ਹਰਵੀਰ ਦੱਸਣ ਡਿਆ। ਬਸ ਹਰਵੀਰ ਦੇ ਸਕੂਲ ਅਸੀਂ ਪਹੁੰਚਣ ਹੀ ਵਾਲੇ ਹਾਂ। ਤੇ ਹਰਵੀਰ ਦੇ ਸਕੂਲ ਦੇ ਲਾਗੇ ਨਾ ਗੁਰਦੁਆਰਾ ਬਾਬਾ ਮੰਝ ਸਾਹਿਬ ਆ। ਇੱਥੇ ਤੇ ਬਹੁਤ ਲੰਗਰ ਚੱਲਦਾ ਹੈ, ਇੰਨੀ ਸੰਗਤ ਹੁੰਦੀ ਹੈ। ਕਿਉਂਕਿ ਇਹੋ ਰਸਤਾ ਜਿਹੜਾ ਅਨੰਦਪੁਰ ਸਾਹਿਬ ਨੂੰ ਜਾਂਦਾ ਤੇ ਜਿਹੜੀ ਵੀ ਸੰਗਤ ਜਾਂਦੀ ਆ ਗਾਂਹ ਨੂੰ, ਦਰਸ਼ਨ ਕਰਕੇ, ਲੰਗਰ ਛਕ ਕੇ ਤੇ ਫੇਰ ਗਾਂਹ ਨੂੰ ਜਾਂਦੇ ਆ। ਤੇ ਇੱਥੇ ਵੀ ਹੋਲੀਆਂ ਤੋਂ ਮਤਲਬ ਕਿ ਜਿੱਦਾਂ ਸਟਾਰਟ ਹੁੰਦੀਆਂ ਹੋਲੀਆਂ, ਉਦੋਂ ਤੋਂ ਲੰਗਰ ਸਟਾਰਟ ਹੋ ਜਾਂਦਾ। ਆਹ ਦੇਖੋ। ਤੇ ਹੁਣ ਅਸੀਂ ਪਹੁੰਚ ਇਹ ਆ ਹਰਵੀਰ ਦੇ ਸਕੂਲ।
ਹਰਵੀਰ ਸਕੂਲ ਦਾ ਨਾਮ ਕੀ ਹੋਈ ਆ?
ਤੇ ਇਹ ਹਰਵੀਰ ਦਾ ਆ ਦੇਖੋ ਹਰਵੀਰ ਦਾ ਸਕੂਲ। ਤੇ ਸੋ ਚਲੋ ਹੁਣ ਅਸੀਂ ਸਕੂਲ ਉਹਦੇ ਪਹੁੰਚ ਗਏ ਆ ਤੇ ਅੰਦਰੋਂ ਅਸੀਂ ਸਾਰੇ ਕੰਮ ਖਤਮ ਕਰ ਆਈਏ, ਫਿਰ ਆਣ ਕੇ ਗੱਲਬਾਤ ਕਰਦੇ ਆ ਹੋਰ। ਆ ਗਿਆ ਸਕੂਲ ਹਰਵੀਰ। ਹਰਵੀਰ ਨੇ ਟੁੱਟੀ ਐਨਕ ਨਹੀਂ ਪਰ ਛੱਡੀ ਨਾਲ।
ਇਹਨੇ ਆਪ ਹੀ ਤੋੜੀ ਆ ਕੇ।
ਆਪ ਹੀ।
ਕਹਿੰਦਾ ਮੈਨੂੰ ਪਾਪਾ ਨਵੀਂ ਐਨਕ ਲੈ ਕੇ ਦਿਓ ਹੁਣ।
ਸਹੀ ਹੈ।
ਲੈ ਦਿੰਦੇ, ਕੋਈ ਨਹੀਂ ਪੁੱਤਰ।
ਆਪੇ ਆਪਣੀ ਐਡੀ ਸੋਹਣੀ ਐਨਕ ਤੋੜ ਕੇ ਕਹਿੰਦਾ ਟੁੱਟ ਗਈ ਆ ਤੇ ਹੁਣ ਮੈਨੂੰ ਨਵੀਂ ਐਨਕ ਲੈ ਦਵਾ। ਸਾਰੇ ਰਾਹ ਲੈ ਆਇਆ ਤੇ ਹੁਣ ਇੱਥੇ ਸੁੱਟ ਛੱਡੀ ਆ।
ਸ੍ਰੀ ਹਰਗੋਬਿੰਦਪੁਰ ਸਮਰਾਵਾਂ ਪਿੰਡ।
ਹਰਵੀਰ, ਹਰਵੀਰ,
ਸਮਰਾਵਾਂ ਪਿੰਡ।
ਛੱਡ ਜੇ ਤੈਨੂੰ ਸਕੂਲੇ ਇੱਥੇ? ਨਹੀਂ। ਹਾਂ।
ਹਰਵੀਰ
ਸਕੂਲ ਪਹੁੰਚਦੇ ਆ ਸਾਰੀ ਤੇ ਮੈਂ ਇਹ ਨਹੀਂ ਹਰਵੀਰ ਤੇ ਐ ਘੁੰਮਣ ਲੱਗ ਜਾਂਦਾ ਜਿੱਦਾਂ ਪਤਾ ਨਹੀਂ ਕੀ ਹੈ।
ਸਕੂਲ ਆ ਗਿਆ ਈ ਉਹ।
ਓਦਾਂ ਭਾਵੇਂ ਘਰ ਹੀ ਨੀ ਸ਼ੈਤਾਨੀ ਕਰਦਾ ਕੋਈ ਹਿਸਾਬ ਨਹੀਂ। ਹੁਣ ਛੱਡ ਜਾਂਦੇ ਤੈਨੂੰ ਸਕੂਲ ਇੱਥੇ ਹੀ। ਤੇ ਹੁਣ ਵੇ ਬਾਹਰ ਨੂੰ ਖਿੱਚਣ ਡਿਆ, ਹੁਣ ਅੰਦਰ ਹੀ ਨਹੀਂ ਜਾਣ ਡਿਆ।
ਪਟਾਕਾ ਉਂਗਲ ਨਾ ਤੋੜ ਦੇ।
ਤੁਸੀਂ ਪਿਓ ਪੁੱਤ ਬਹਿ ਕੇ ਗੱਲਾਂ ਕਰੋ ਤੇ ਮੈਂ ਜਾ ਕੇ ਫੀਸ ਪੇ ਕਰ ਆਵਾਂ। ਹਰਵੀਰ, ਹਲੋ।
ਸਾਂਝ, ਹੈਲੋ।
ਚੱਲੀਏ ਆਪਾਂ ਨੂੰ। ਹੈਲੋ ਕਰ ਦੇ, ਹਾਈ ਕਰ ਦੇ, ਹਾਈ।
ਸਾਡੇ ਨਾਲ ਜਾਓਗੇ ਘਰ ਕਿ ਮੰਮਾ ਦੇ ਨਾਲ ਜਾਣਾ ਹੈ?
ਤੇਰੀ ਮੰਮਾ, ਆਪਣੀ ਮੰਮਾ ਨਾਲ ਨਹੀਂ ਜਾਣਾ? ਛੁੱਟੀ ਤੇ ਜਾਣਾ ਕਿ ਗੱਡੀ ਤੇ?
ਸਾਂਝ,
ਸਾਂਝ ਦੀ ਵੀਡੀਓ ਬਣਦੀ ਹੈ, ਸਾਂਝ ਵਲੌਗ ਤੇ ਆਊਗਾ। ਸਾਂਝ, ਹੈਲੋ ਕਰ ਦੇ, ਹੈਲੋ ਹੈਲੋ ਗਾਇਸ ਕਰ ਦੇ ਹੈਲੋ।
ਹਰ ਵੀ ਹੈਲੋ ਕਰੋ, ਭਾ ਦੇ ਨਾਲ ਹੈਲੋ ਕਰੋ, ਉਹ ਕਾਕੇ ਦੇ ਨਾਲ ਹੈਲੋ ਕਰੋ।
ਨਹੀਂ ਕਰਨੀ? ਸਾਂਝ ਮੂੰਹ ਚ ਉਂਗਲਾਂ ਦੇਣ ਡਿਆ ਵਾ। ਚੱਲੀਏ ਫਿਰ ਘਰ, ਚੱਲੀਏ ਸਾਡੇ ਨਾਲ? ਚੱਲ ਆ ਚੱਲੀਏ। ਇਹ ਵੀ ਆਪਣੇ ਭੈਣਾਂ ਦੀ ਐਡਮਿਸ਼ਨ ਕਰਾਉਣ ਆਇਆ ਸੀ, ਆਇਆ ਆਪਣੇ ਮੰਮੀ ਪਾਪਾ ਨਾਲ। ਇਹ ਚੱਲਿਆ ਹੁਣ, ਕਹਿੰਦਾ ਸੀ ਮੈਂ ਤੁਹਾਡੇ ਨਾਲ ਚੱਲ ਜਾਂਦਾ ਵਾਂ। ਰਾਤੇ ਜਾਣਾ ਸਾਡੇ ਨਾਲ?
ਬਾਕੀ ਨੂੰ ਛੱਡ ਕੇ ਆ ਜਾਣਾ ਘਰ।
ਆਹੋ, ਇਹਨੂੰ ਘਰ ਛੱਡ ਕੇ ਆ ਜਾਂਗੇ। ਸਾਂਝ ਦੱਸ, ਸਾਡੇ ਨਾਲ ਜਾਣਾ? ਜਾਣਾ ਵਾ? ਮੂੰਹ ਚ ਹੱਥ ਬਾਹਰ ਕੱਢੋ, ਗੰਦੀ ਬਾਤ। ਸਕੂਲ ਪੜਿਆ ਕਰਨਾ ਤੂੰ ਵੀ ਇੱਥੇ? ਇੱਥੇ ਪੜ੍ਹਨਾ? ਹਰ ਵੀ ਨਾਲ ਸਕੂਲ ਆਇਆ ਕਰਨਾ? ਆਇਆ ਕਰਨਾ? ਅਜੇ ਨਹੀਂ, ਅਜੇ ਛੋਟਾ ਹੈ। ਠਹਿਰ ਕੇ ਹੈ।
ਹਰਵੀਰ ਨੂੰ ਉਹ ਕੀ ਮਿਲਿਆ?
ਹਾਂ, ਹਰਵੀਰ ਦੀ ਨਿਊ ਕਲਾਸ ਦੀ ਐਡਮਿਸ਼ਨ ਜਿਹੜੀ ਹੋਈ ਹੈ ਤੇ ਸਾਰੇ ਬੱਚਿਆਂ ਦਾ welcome back ਕੀਤਾ ਉਹਨਾਂ ਨੇ ਕਿ ਵੀ ਨੈਕਸਟ ਕਲਾਸ 'ਚ ਹੋਏ ਬੱਚੇ, ਤੇ ਫੋਟੋ ਕਰਵਾਈ ਆ।
ਮੈਂ ਖੋਲਿਆ।
ਫੋਟੋ ਕਰਵਾ ਕੇ ਆ ਦਿੱਤਾ ਜੇ। ਹੈਂ?
ਅਸੀਂ ਛਕ ਲਿਆ ਜੇ ਹੁਣ ਲੰਗਰ, ਹੁਣ ਅਸੀਂ ਚੱਲੇ ਆ ਘਰ ਨੂੰ। ਆ ਇੱਕ ਦੁਕਾਨਾਂ ਲੱਗੀਆਂ ਵਾ, ਰੌਣਕ ਲੱਗੀ ਆ। ਤੇ ਬੱਦਲ ਹੋਇਆ ਪਿਆ ਵਾ, ਛੋਟੀ ਛੋਟੀ ਕਣੀਆਂ ਹੋਣ ਡਈਆਂ।
ਨਿੱਕਾ ਨਿੱਕਾ ਮੀਂਹ ਆ ਰਹਾ ਹੈ।
ਆਹ ਟਰੱਕ ਜਾਣ ਡਿਆ ਅਨੰਦਪੁਰ ਸਾਹਿਬ ਨੂੰ। ਹਰਵੀਰ, ਇੱਧਰ।
ਇਹਦਾ ਝੰਡਾ ਲੈਣਾ ਵਾ।
ਹਰਵੀਰ ਕਹਿਣ ਡਿਆ ਮੈਂ ਵੀ ਝੰਡਾ ਲੈਣਾ ਵਾ। ਅਸੀਂ ਪੁੱਤ ਕਿਹੜਾ ਬਾਬੇ ਦੇ ਚੱਲੇ ਆਂ, ਅਸੀਂ ਤਾਂ ਘਰ ਨੂੰ ਚੱਲੇ ਆਂ, ਝੰਡਾ ਕੀ ਕਰਨਾ ਤੂੰ? ਹੈਂ? ਝੰਡਾ ਲੈਣਾ ਵਾ। ਸਕੂਲੇ ਜਾਣ ਲੱਗਿਆ ਤੇ ਰੋਣ ਡਿਆ ਸੀ, ਮੈਂ ਸਕੂਲ ਫੋਟੋ ਨਹੀਂ ਕਰਾਉਣੀ। ਉੱਥੇ ਜਾ ਕੇ ਹਰਵੀਰ ਦੀ ਤੇ ਉਹ ਕਲਾਸ ਦੇ ਜਿਹੜੇ ਬੱਚੇ ਆ ਸਾਰਿਆਂ ਦੀ ਫੋਟੋ ਹੋਣ ਡਈ ਸੀ ਤੇ welcome ਕਰਨ ਡਏ ਸਾਰੇ ਬੱਚਿਆਂ ਦਾ। ਉਦੋਂ ਇਹ ਰੋਣ ਡਿਆ ਕਿ ਮੈਂ ਨਹੀਂ ਜਾਣਾ। ਤੇ ਹੁਣ ਵੇਖ ਲਓ। ਲੰਗਰ ਲੱਗੇ। ਆ ਲੱਗਾ ਸ਼ਰਦਾਈ ਦਾ ਲੰਗਰ। ਲੱਗੇ ਆ ਅਸੀਂ ਸ਼ਰਦਾਈ ਦਾ ਲੰਗਰ ਪੀਣ।
ਝੰਡਾ ਨਹੀਂ ਲੈ ਕੇ ਦੇਣਾ ਤੈਨੂੰ ਆਪਾਂ।
ਆ ਰੋਣ ਡਿਆ ਵੇਖੋ ਗੰਦਾ ਮੁੰਡਾ। ਝੰਡੇ ਦਾ ਰੋਣ ਡਿਆ ਵਾ। ਝੰਡਾ ਕੀ ਕਰਨਾ ਦੱਸ ਮੈਨੂੰ ਪਹਿਲਾਂ। ਹੈਂ?
ਚੱਲ ਅੱਗੇ ਲੈ ਦਿੰਨੇ ਹਰਵੀਰ। ਕੱਪੜੇ ਲੈਣੇ ਹੁਣ ਕਿ ਨਹੀਂ ਨਵੇਂ?
ਚੱਲ ਆ ਜਾ, ਤੈਨੂੰ ਨਿਊ ਕੱਪੜੇ ਲੈ ਕੇ ਦਿੰਨੀ ਆ। ਹੁਣ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਵਾ ਕਿ ਵੀ ਗਰਮੀਆਂ ਆਉਣ ਡਈਆਂ ਵਾ, ਤੇ ਹਰ ਸੀਜ਼ਨ 'ਚ ਹਰਵੀਰ ਨਵੇਂ ਕੱਪੜੇ ਲੈਂਦਾ ਵਾ, ਚਾਹੇ ਸਿਆਲ ਹੋਵੇ ਚਾਹੇ ਗਰਮੀ। ਤੇ ਹੁਣ ਅਸੀਂ ਸ਼ੋਪ ਆ, ਅਸੀਂ ਉੱਥੇ ਕੱਪੜੇ ਖਰੀਦਦੇ ਆਂ ਹਰ ਵਾਰ। ਹਰਵੀਰ ਚੱਲ ਆ ਜਾ, ਕੱਪੜੇ ਲੈ ਕੇ।
ਮੂੰਹ ਫੁਲਾਇਆ, ਮੈਨੂੰ ਝੰਡਾ ਨਹੀਂ ਮਿਲਿਆ।
ਆਹ ਤੇ ਇਹਦੇ ਹੁਣ ਆਈ ਜਾਣਾ।
ਹਾਂਜੀ, ਹਾਂਜੀ, ਆਹ ਤੇ ਹੁਣ ਆਉਣਾ।
ਤਿੰਨ ਘਰਾਂ ਚ ਦੋ?
ਤਿੰਨਾਂ ਕਰ ਦੋ। ਅਸੀਂ ਉਦਣ ਕਹਿ ਕੇ ਆਏ ਭਾਜੀ ਨੇ ਆਉਣਾ ਕੱਪੜੇ ਖਰੀਦਣ।
ਨਹੀਂ, ਉਹ ਜਿਹੜਾ ਬਲੈਕ ਕਿੰਨੇ ਨੰਬਰ? 22 ਕਿ 24? 24 ਨੰਬਰ।
24 number black.
ਤੇ ਉਹ ਜਿੱਪ ਵਾਲੇ 26 ਨੰਬਰ।